ਉਹ ਬੱਲੇ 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 ਭੰਡਾ।
ਹਾਂਜੀ।
ਉਹ ਤੂੰ ਐਂ ਦੱਸ, ਪਹਿਲਾਂ ਟੀਚਰ ਕਿਉਂ ਨਹੀਂ ਕਰੀਦੀ?
ਉਹ ਭੰਡਾ, ਟੀਚਰ ਤਾਂ ਨਹੀਂ ਕਰੀਦੀ ਕਿਉਂਕਿ ਜਦੋਂ ਤੋਂ ਸਰਕਾਰਾਂ ਬਣਨ ਲੱਗੀਆਂ ਨੇ, ਇਹਨਾਂ ਮਾੜੀਆਂ ਸਰਕਾਰਾਂ ਨੇ ਹਮੇਸ਼ਾ ਸਾਡੇ ਲੋਕਾਂ ਦੇ ਨਾਲ ਟੀਚਰਾਂ ਹੀ ਕੀਤੀਆਂ ਨੇ।
ਹਾਂ।
ਤੇ ਇਸ ਵਾਰ ਲੋਕਾਂ ਨੇ ਸਰਕਾਰਾਂ ਨਾਲ ਟੀਚਰ ਕਰਤੀ, ਸਾਰੀਆਂ ਹੀ ਮਾਂਜ ਕੇ ਧਰਤੀ ਤੇ ਨਵੀਂ ਚੁਣ ਲਈ।
ਅੱਛਾ। ਅਸਲ ਜਿਹੜੀ ਨਵੀਂ ਚੁਣੀ ਉਹਨੇ ਕੀ ਕੀਤਾ?
ਉਹਨੇ ਕੀ ਕਰਿਆ, ਲੋਕਾਂ ਨਾਲ ਟੀਚਰ ਕਰਤੀ ਤੇ ਉਹਨੇ ਸਾਰੇ ਲੋਕ ਹੀ ਮਾਂਜ ਕੇ ਧਰਤੇ। ਮੈਨੂੰ ਮਾਂਜਣ ਤੋਂ ਗੱਲ ਯਾਦ ਆਈ ਜਜਮਾਨੋ, ਆ ਭੰਡ ਦੀ ਗੱਲ ਸੁਣ ਲਓ। ਵੋਟਾਂ ਦਾ ਦਿਨ ਚੰਗੇ, ਜਦੋਂ ਸਰਕਾਰ ਬਣੀ ਆ, ਵੋਟਾਂ ਵਾਲੇ ਦਿਨ ਇਹਦੇ ਘਰ ਵਾਲੀ ਘਰੇ ਬੈਠੀ ਭਾਂਡੇ ਮਾਂਜੀ ਜਾਵੇ।
ਭਾਂਡੇ ਮਾਂਜੀ ਜਾਵੇ।
ਭਾਂਡੀ ਮਾਂਜਦੀ ਮਾਂਜਦੀ ਨੂੰ ਇਹਨਾਂ ਨੇ ਬੰਨੀ ਆਪਣੇ ਸਿਰ ਤੇ ਪੱਗ, ਪਾਇਆ ਕੁੜਤਾ ਪਜਾਮਾ, ਕਹਿੰਦਾ ਚੱਲ ਸਰਦਾਰਨੀਏ ਵੋਟ ਪਾਇਆ ਏ।
ਵੋਟ ਪਾਇਆ ਏ।
ਸਰਦਾਰਨੀ ਐਡੀ ਬੌਲੀ, ਪਤਾ ਕੀ ਕਹਿੰਦੀ?
ਕਹਿੰਦੀ
ਕਹਿੰਦੀ ਜੀ ਮੈਂ ਤਾਂ ਭਾਂਡੇ ਮਾਂਜਦੀ ਆ, ਮੇਰੇ ਬੰਦੇ ਦੀ ਤੁਸੀਂ ਹੀ ਪਾਇਆ ਲਿਓ।
ਉਹ ਤੂੰ ਕੋਈ ਪੰਜਾਬ ਦੀ ਗੱਲ ਸੁਣਾ, ਪੰਜਾਬ ਦੀ।
ਬੰਦਾ, ਪੰਜਾਬ ਦੀ ਮੈਂ ਕੀ ਗੱਲ ਸੁਣਾਵਾਂ? ਸਾਰਾ ਪੰਜਾਬ ਖਾ ਲਿਆ ਨਸ਼ਿਆਂ ਨੇ, ਉਹ ਪੰਜਾਬ ਖਾ ਲਿਆ ਚਿੱਟੇ ਨੇ, ਉਹ ਪੰਜਾਬ ਖਾ ਲਿਆ ਬੇਰੁਜ਼ਗਾਰੀ ਨੇ।
ਹਾਂ।
ਆ ਗੱਲ ਸੁਣ ਲੈ ਇੱਕ, ਕਿਸੇ ਸ਼ਾਇਰ ਨੇ ਲਿਖਿਆ, ਕਹਿੰਦੇ ਦੇਖ ਪੁਰਾਣਾ ਪੰਜਾਬ ਚਿਹਰਾ ਨੂਰ ਹੋ ਜਾਂਦਾ ਏ।
ਹਾਂ। ਕੀ ਲਿਖਿਆ? ਦੇਖ ਪੁਰਾਣਾ ਪੰਜਾਬ ਚਿਹਰਾ ਨੂਰ ਹੋ ਜਾਂਦਾ ਏ।
ਅੱਜ ਦਾ ਦੇਖ ਪੰਜਾਬ ਦਿਲ ਸ਼ੀਸ਼ਾ ਚੂਰ ਹੋ ਜਾਂਦਾ ਏ।
ਅੱਜ ਦਾ ਦੇਖ ਪੰਜਾਬ ਦਿਲ ਸ਼ੀਸ਼ਾ ਚੂਰ ਹੋ ਜਾਂਦਾ ਏ।
ਬਾਰਡਰ ਪਾਰ ਤੋਂ ਪੰਛੀ ਚਿੱਟਾ ਲੈ ਕੇ ਆਉਂਦੇ ਨਾ,
ਬਾਰਡਰ ਪਾਰ ਤੋਂ ਪੰਛੀ ਚਿੱਟਾ ਲੈ ਕੇ ਆਉਂਦੇ ਨਾ,
ਆਪਣਾ ਹੀ ਚੌਕੀਦਾਰ ਲੱਗੇ ਮਜਬੂਰ ਹੋ ਜਾਂਦਾ ਏ।
ਆਪਣਾ ਹੀ ਚੌਕੀਦਾਰ ਲੱਗੇ ਮਜਬੂਰ ਹੋ ਜਾਂਦਾ ਏ।
ਮਗਰ ਮੱਛਾਂ ਨੂੰ ਕੌਣ ਫੜੇ, ਹੱਥ ਲਾਉਣੋਂ ਡਰ ਜਾਂਦੇ।
ਓਏ ਮਗਰ ਮੱਛਾਂ ਨੂੰ ਕੌਣ ਫੜੇ, ਹੱਥ ਲਾਉਣੋਂ ਡਰ ਜਾਂਦੇ।
ਆ ਨਿੱਕੀਆਂ ਮੱਛੀਆਂ ਫੜ ਕੇ ਹਰ ਮਸ਼ਹੂਰ ਹੋ ਜਾਂਦਾ ਏ।
ਆ ਨਿੱਕੀਆਂ ਮੱਛੀਆਂ ਫੜ ਕੇ ਹਰ ਮਸ਼ਹੂਰ ਹੋ ਜਾਂਦਾ ਏ।
ਆ ਨਿੱਕੀਆਂ ਮੱਛੀਆਂ ਫੜ ਕੇ ਹਰ ਮਸ਼ਹੂਰ ਹੋ। ਨਸ਼ੇ ਦੀ ਗੱਲ ਚੱਲੀ ਆ ਪੰਡਾ, ਪਰਸੋਂ ਦੀ ਗੱਲ ਆ, ਮੇਰਾ ਬਾਪੂ ਮੈਨੂੰ ਕਹਿੰਦਾ ਜਾ ਪੁੱਤਰ ਖੇਤ ਜਾ ਕੇ ਪੱਠੇ ਵੱਢ ਲਿਆ।
ਹਾਂ। ਪੱਠੇ ਵੱਢ ਲਿਆ।
ਹਾਂ, ਜਦੋਂ ਮੈਂ ਪੱਠੇ ਵੱਢ ਕੇ ਮੁੜਨ ਲੱਗਿਆ ਨਾ, ਮੈਂ ਗਲਤੀ ਨਾਲ ਉੱਥੋਂ ਵੱਧ ਦੇ ਜਗ੍ਹਾ ਤੇ ਬੱਕਰਾ ਹੀ ਜੋੜ ਲਿਆ।
ਹਾਂ। ਬੱਕਰਾ ਜੋੜ ਲਿਆ ਫੇਰ?
ਹਾਂ, ਬੱਕਰੇ ਦੀਆਂ ਭਾਰਨਾਂ ਨਿਕਲ ਗਈਆਂ ਮੀਂਗਣਾ।
ਉਹ ਤਾਂ ਨਿਕਲਣੀਆਂ ਹੀ ਸੀ।
ਮੇਰਾ ਬਾਪੂ ਆ ਕੇ ਮੈਨੂੰ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਪੁੱਤਰ ਜੀ ਇਹਨੇ ਨਹੀਂ ਚੱਲਣਾ।
ਕਿਉਂ ਨਹੀਂ ਚੱਲਣਾ?
ਕਹਿੰਦਾ ਇਹਦਾ ਬੈਰਿੰਗ ਟੁੱਟ ਗਿਆ, ਗੋਲੀਆਂ ਤਾਂ ਥੱਲੇ ਖਿੰਡ ਗਈਆਂ। ਚਲੋ ਜੀ, ਹੁਣ ਗੱਲ ਇਹ ਹੈ ਜੀ, ਬਹੁਤ ਸੰਗਤ ਪਹੁੰਚ ਚੁੱਕੀ ਹੈ। ਆਜੋ ਵੀਰੇ, ਅੰਦਰ ਆਜੋ, ਭਰਾ ਆਪਣਾ ਬਹਿ ਜਾਓ, ਆਜੋ ਜੀ, ਆਜੋ, ਅੰਦਰ ਆਜੋ ਭਰਾ, ਬਹਿ ਜਾਓ, ਆਜੋ ਯਾਰ, ਆਜੋ ਅੱਗੇ ਆਜੋ ਮੇਰੇ ਭਰਾ, ਆਜੋ, ਆਜੋ। ਬਾਈ ਜੀ ਬੇਨਤੀ ਹੈ ਜੀ, ਹੁਣ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੁਸੀਂ ਬਹੁਤ ਪਿਆਰ ਦਿੱਤਾ ਜੀ ਸਾਡੇ ਇੱਕ ਛੋਟੇ ਜਿਹੇ ਬੋਲੇ ਦੇ ਤੁਸੀਂ ਸਾਰੇ ਬੰਦੇ ਪਹੁੰਚੇ ਹੋ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਸੇਖੋਂ ਸਾਹਿਬ ਨੂੰ ਕਿ ਉਹ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰਨ ਜੀ। ਪਲੀਜ਼।
ਤੁਸੀਂ ਨਿਕਲੋ, ਮੈਂ ਕਰਾਂ ਨਾਲੇ ਜਾਣਦੇ, ਮੈਂ ਅੱਗੇ ਮਾਰ ਕੇ ਗਿਆ ਇੱਕ ਵਾਰ।